ਇਹ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਕੋਲੋਂ ਇੱਕ ਪਿਸਤਲ ਬਰਾਮਦ ਹੋਈ ਹੈ। ਉਹਦੇ ਵਿੱਚ ਗੁਰਪ੍ਰੀਤ ਸਿੰਘ ਉਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪੱਧ ਤੋਂ ਇੱਕ ਪਿਸਤਲ ਬੱਦੀ ਹੋ। ਜਿਹੜਾ ਰਿਤਿਕ ਹੈ ਤੇ ਤੇ ਕਾਫੀ ਮਕਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਇਨਸ ਸੀ ਦੇਖ ਰਹੇ ਆ। ਅੱਜ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਅੱਜ ਦਾ ਛੇਕ ਹੈ ਜੀ ਜਦੋਂ ਇੱਕ 133 ਬਟਾ 23 ਕਦਮਾ 307 ਤੋਂ 336 ਸਚੇ ਚਿਰਿੰਜਨ ਆਰ ਆਜ਼ਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਤਲ ਬਰਾਬਰਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਤਲ ਕੰਟਰੀ ਮੇਡ ਦੇ ਤਿੰਨਰ ਆਉਂਦੇ ਤੇ ਇੱਕ ਮੈਚੇਂ ਔਰ ਦੂਸਰੇ ਮੁਕਦਮਾ ਜਿਹੜਾ ਮੁਕਦਮਾ ਨੰਬਰ 10 ਅ ਬਣਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੋਰ ਨਜਾਇਜ਼ ਬਰਾਮਦ ਹੋਇਆ ਪਹਿਲਾਂ ਕੋਈ ਫੇਸਪੂਟ ਪਹਿਲਾਂ ਤਾਂ ਜਿੱਦਾਂ ਕੀ ਲੋੜੀ ਦੇ ਜੀ ਜਿਹੜਾ ਰਿਤਿਕ ਆ ਤੇ ਤੇ ਕਾਫੀ ਮੁਕਦਮੇ ਦਰਜ ਆ ਜੀ ਪਹਿਲੇ ਲੜਾਈਆਂ ਝਗੜਿਆਂ ਦੇ ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਅੱਜ ਇਹ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਕਹੋਲ ਕਰਨੇ ਕਿ ਨਹੀਂ ਤਾਂ ਕਾਰਪੋਰੇਟ ਕਰਦੇ ਨੇ ਜਿਹੜਾ ਰਿਤਿਕ ਹੈ ਦੀ ਉਮਰ ਤੇ 23 ਸਾਲ ਦੀ ਹੈ ਜੀ ਇਹ ਵਿੱਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਬੈਂਗਸਟਰਾਂ ਦੇ ਨਾਲ ਦਾ ਰਿਤਿਕ ਹੈ ਜਿਹੜਾ ਤੇ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾ ਜਿਹੜੀਆਂ ਉਹ ਕੀਤੀਆਂ ਵਾ ਔਰ ਜਿਹੜਾ ਗੁਰਪ੍ਰੀਤ ਹੈ ਇਹ ਜੇ ਇਹਦੇ ਜਿਹੜੇ ਪਿਛਲੇ ਮੁਕਦਮੇ ਇਹ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਹੈ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਦੇ ਲੜਾਈਆਂ ਚੱਕੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਮਿਹਰੇ ਪਿਛਲੇ ਨੰਬਰਾਂ ਤੋਂ ਇਹਨਾਂ ਕਿਸੇ ਵੱਡੀ ਬਾਤ ਨੂੰ ਜੋ ਮੇਰੇ ਚੈਟ ਮੈਸੇਜ ਵੀ ਕੀਤੇ ਹੋ ਕੇ ਕਰਦੇ ਆ। ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਗੱਲ ਦਾ ਤੋ ਅੰਜਾਮ ਦੇਣਾ ਇਹ ਨਾ ਰਮਾਂ ਲੈ ਕੇ ਜਹਰੀ ਪੋਛੀਏ ਇਹਨਾਂ ਨੂੰ ਕੀਤੀ ਜਾਵੇਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਆ ਤੇ ਉਹ ਜਰੂਰ ਸੇਤਾਂ ਜਾਗੇ ਹੋ ਸਕਦਾ ਨਾ ਜਾਣਾ। ਹਾਂ ਹੋਰ ਵੀ ਬਰਾਦੀਆਂ ਹੁੰਦੀ ਚੰਗੋ ਸੰਭਾਵਨਾ ਵਾ ਔਰ ਡਾਗਦੇ ਉਤੇ ਔਰ ਜਿਹੜੇ ਆਰੰਭ ਦੇ ਉਤੇ ਇਨਾਗੋ ਬਿੰਗੈ ਨਾ ਪੋਸ ਕਿ اسئله ਇਹ ਇੱਕ ਪਿਸਤ ਲੈ ਪਰ ਗਿਆ ਤੇ ਲਗਾ ਕੇ ਕਿਸੇ ਜਨਨ ਕੋਲ ਕਲੋਬਰਾਮ ਕੀਤੀ ਗਈ ਇੱਕ ਦਿਨ ਤੇ ਕੋਲੋਬਰਾਮ ਕੀਤੀ ਹੈ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਕੋਲੋਂ ਲੱਗ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲ ਤੋਂ ਬਾਅਦ ਇਹ ਆਪਣੇ ਘਰ ਬੋਝੜਾ ਆਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਤੇ ਨਿਸ਼ਾਨਦੇਹੀ ਤੇ ਬਰਾਮ ਕੀਤਾ ਸੀ ਕਿਹੜਾ ਗਰੁੱਪ ਦਾ ਨਾਮ ਜੀ ਕੋਈ ਬਣਾਰ ਕਿਹੜਾ ਗਰੁੱਪ ਦਾ ਨਾਮ ਨਹੀਂ ਗਰੁੱਪ ਦਾ ਨਾਮ ਨਹੀਂ ਹੁੰਦੀ ਹੈ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਗ ਵੀ ਚੁਲਗੇ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੇਸ਼ਵੀਰ ਲੋਢਿੰਦਾਵਾ ਉਹਦੇ ਕੋਲੋਂ ਵੀ ਦੋ ਦੋ ਤਿੰਨ ਪਿਸਟਲ ਆ ਜੋ ਇਹਦੀ ਪੁਛੀ ਗੇਸ ਚ ਆਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ ਕੰਬੀ ਕੀਤੀ ਜਾ ਰਹੀ